ਇੱਥੇ ਪਚੱਤਰ ਸੌ ਆ, ਪੰਦਰਾਂ ਹਜ਼ਾਰ ਤੇ ਆ ਨਵਾਂ ਆ ਗਿਆ ਸਵਰਾਜ ਦਾ, ਠੀਕ ਹੈ, ਨਵਾਂ ਸਵਰਾਜ ਦਾ। ਮੈਂ ਤੁਹਾਨੂੰ ਦੱਸ ਦਿੰਦਾ ਇੱਕ ਗੱਲ, ਮੰਨ ਕੇ ਚੱਲੋ ਪਚੱਤਰ ਸੌ ਤੋਂ ਲੈ ਕੇ ਤੇ ਪੰਦਰਾਂ ਹਜ਼ਾਰ ਦੇ ਉੱਤੇ ਤੁਹਾਨੂੰ ਕੋਈ ਪੰਪ ਨਹੀਂ ਮਿਲਦਾ। ਪੰਦਰਾਂ ਹਜ਼ਾਰ ਦਾ ਲਾਸਟ ਪੰਪ ਹੈ ਤੇ ਪਚੱਤਰ ਸੌ ਤੋਂ ਸ਼ੁਰੂ ਹੈ, ਨਾ ਘੱਟੋ ਘੱਟ ਆਹ ਰੇਟ ਨੇ ਪੰਪਾਂ ਦੇ। ਤੇ ਮੈਂ ਦੁਬਾਰਾ ਦੁਬਾਰਾ ਦੱਸ ਰਿਹਾ, ਫਤਿਹਾਬਾਦ ਹਰਿਆਣਾ ਦੇ ਅੰਦਰ ਇਹ ਸ਼ਾਪ ਹੈ ਜੀ, ਦੋ ਸੌ ਬਾਈ ਨੰਬਰ ਸ਼ਾਪ ਬਾਈ ਜੀ। ਪੰਪ ਲੈ ਕੇ ਹਾਜ਼ਰ ਹਾਂ, ਫਤਿਹਾਬਾਦ ਹਰਿਆਣਾ ਦੇ ਵਿੱਚ ਖੜੇ ਆ ਆਪਾਂ ਦੋ ਸੌ ਬਾਈ ਨੰਬਰ ਸ਼ਾਪ ਤੇ। ਨੰਬਰ ਉੱਤੇ ਸਕਰੀਨ ਤੇ ਵੀ ਚਲਾ ਦਾਂਗੇ, ਐਡਰੈਸ ਪ੍ਰੋਪਰ ਸੁਣ ਲਿਆ ਕਰੋ। ਹਰਿਆਣੇ ਦੇ ਅੰਦਰ ਫਤਿਹਾਬਾਦ ਡਿਸਟ੍ਰਿਕਟ ਦੇ ਅੰਦਰ ਦੁਕਾਨ ਹੈ ਜੀ, ਦੋ ਸੌ ਆਟੋ ਮਾਰਕੀਟ 'ਚ ਦੋ ਸੌ ਬਾਈ ਨੰਬਰ ਸ਼ਾਪ। ਨਵੇਂ ਪੰਪ ਡਿਸਪੋਜ਼ਲ ਦੇ, ਪੁਰਾਣੇ ਲੱਥੇ ਹੋਏ ਪੰਪ ਚੇਂਜ ਕਰਕੇ ਰੋਟਰੀ ਦੀ ਇਨਲਾਈਨ ਜਾਂ ਕੋਈ ਵੀ ਲਾਉਣਾ ਹਨਾ, ਹਰ ਇੱਕ ਤਰ੍ਹਾਂ ਦਾ ਕੰਮ ਕਰ ਦਿੰਦੇ ਆ ਬਾਈ। ਜੇ ਮੈਂ ਗੱਲ ਕਰਾਂ, ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆ ਗਿਆ ਆਪਣੇ ਕੋਲੇ ਮੈਸੀ ਦਾ ਪੰਪ ਆ ਗਿਆ ਪਚੱਤਰ ਸੌ ਰੁਪਈਆਂ 'ਚ, ਠੀਕ ਹੈ ਜੀ। ਰੇਟ ਦੱਸ ਦਿੰਦਾ ਦੋ ਚਾਰਾਂ ਦੇ, ਬਾਕੀ ਨੰਬਰ ਮੈਂ ਸਕਰੀਨ ਤੇ ਚਾਲੂ ਕਰਾਂ। ਜੇ ਕਿਸੇ ਵੀਰ ਨੇ ਪੰਪ ਦਾ ਕੰਮ ਕਰਾਉਣਾ, ਉਹ ਵੀ ਹੋ ਜਾਂਦਾ, ਓਰੀਜਨਲ ਜੈਨੂਅਨ ਕਰਾਉਣਾ ਜੈਨੂਅਨ ਕਰਾ ਲਓ, ਡਿਸਪੋਜ਼ਲ ਕਰਾਉਣਾ, ਜੋ ਮਰਜ਼ੀ ਕਰਾਓ ਮੈਂ ਨਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਗਿਆ ਸੋਨਾਲੀਕਾ ਦਾ ਨਵਾਂ ਪੰਪ ਹੈ ਜੀ, ਆ ਨਵਾਂ, ਆ ਵੀ ਨਵਾਂ ਸੀ, ਆ ਪਚੱਤਰ ਸੌ ਦਾ, ਆ ਪੰਦਰਾਂ ਹਜ਼ਾਰ ਦਾ ਜੀ, ਠੀਕ ਹੈ। ਇਹ ਸੋਨਾਲੀਕਾ ਦਾ ਚਾਰ ਸਿਲੰਡਰ ਦਾ, ਆ ਵੀ ਚਾਰ ਸਿਲੰਡਰ ਦਾ ਸੀ। ਆ ਹੈਗਾ ਫਿਰ ਮੈਸੀ ਦਾ ਆ ਗਿਆ ਜੀ, ਠੀਕ ਹੈ। ਤੇ ਉਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਆ ਹੈਗਾ ਜੀ ਅਰਜਨ ਦਾ। ਵੈਸੇ ਆਪਾਂ ਨੂੰ ਇੱਥੋਂ ਪਤਾ ਲੱਗ ਜਾਂਦਾ, ਠੀਕ ਹੈ, ਪੰਪਾਂ ਦੀ ਕਿਹੜਾ ਕਿਹੜਾ ਕਿੱਥੇ ਲੱਗਦਾ। ਆ ਹੈਗਾ ਫਾਰਮ ਟਰੈਕ ਦਾ ਤਿੰਨ ਸਿਲੰਡਰ ਦਾ। ਆ ਹੈਗਾ ਜੀ ਡਿਸਪੋਜ਼ਲ ਦਾ, ਐਮਪੀਸੀ ਯੂਨਿਟ ਲੱਗਾ, ਠੀਕ ਹੈ। ਇਹ ਆਪਣਾ ਮੈਂ ਇਹਨਾਂ ਦੇ ਰੇਟ ਦੱਸ ਦਿੰਦਾ, ਇੱਥੇ ਪਚੱਤਰ ਸੌ ਆ, ਪੰਦਰਾਂ ਹਜ਼ਾਰ ਤੇ ਆ ਨਵਾਂ ਆ ਗਿਆ ਸਵਰਾਜ ਦਾ, ਠੀਕ ਹੈ, ਨਵਾਂ ਸਵਰਾਜ ਦਾ। ਮੈਂ ਤੁਹਾਨੂੰ ਦੱਸ ਦਿੰਦਾ ਇੱਕ ਗੱਲ, ਮੰਨ ਕੇ ਚੱਲੋ ਪਚੱਤਰ ਸੌ ਤੋਂ ਲੈ ਕੇ ਤੇ ਪੰਦਰਾਂ ਹਜ਼ਾਰ ਦੇ ਉੱਤੇ ਤੁਹਾਨੂੰ ਕੋਈ ਪੰਪ ਨਹੀਂ ਮਿਲਦਾ। ਪੰਦਰਾਂ ਹਜ਼ਾਰ ਦਾ ਲਾਸਟ ਪੰਪ ਹੈ ਤੇ ਪਚੱਤਰ ਸੌ ਤੋਂ ਸ਼ੁਰੂ ਹੈ ਨਾ ਘੱਟੋ ਘੱਟ ਆਹ ਰੇਟ ਨੇ ਪੰਪਾਂ ਦੇ। ਤੇ ਮੈਂ ਦੁਬਾਰਾ ਦੁਬਾਰਾ ਦੱਸ ਰਿਹਾ, ਫਤਿਹਾਬਾਦ ਹਰਿਆਣਾ ਦੇ ਅੰਦਰ ਇਹ ਸ਼ਾਪ ਹੈ ਜੀ, ਦੋ ਸੌ ਬਾਈ ਨੰਬਰ ਸ਼ਾਪ ਹੈ। ਨੰਬਰ ਵੀ ਉੱਤੇ ਸਕਰੀਨ ਤੇ ਚਲਾ ਦੇਈਦਾ, ਫਿਰ ਵੀ ਫੋਨ ਆਉਂਦੇ ਨੇ। ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਫਿਰ ਸ਼ੇਅਰ ਕਰ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ। ਹਰ ਇੱਕ ਤਰ੍ਹਾਂ ਦਾ ਪੰਪ ਪਿਆ, ਸੱਤ ਸੌ ਚੌਵੀ ਦਾ ਵੀ ਪਿਆ ਹੈ, ਹੋਲੈਂਡ ਦਾ ਵੀ ਪਿਆ ਜੀ, ਠੀਕ ਹੈ। ਹੋਲੈਂਡ ਦਾ ਸਿੰਪਲ ਰੋਟਰੀ ਵੀ ਮਿਲ ਜਾਣਗੇ, ਦੂਸਰੇ ਵੀ ਮਿਲ ਜਾਣਗੇ, ਪੰਪਾਂ ਦੀ ਕੋਈ ਕਮੀ ਨਹੀਂ। ਧੰਨਵਾਦ।